ਸੈਸ਼ਨ ਸ਼ੁਰੂ ਹੋ ਰਿਹਾ ਸਾਡੀ ਬੀਏਸੀ ਦੀ ਮੀਟਿੰਗ ਥੋੜੀ ਦੇਰ ਪਹਿਲੇ ਹੋ ਕੇ ਛੱਡੀ ਹੈ ਜਿਹਦੇ ਵਿੱਚ ਆਰਨਬਲਸ ਤੇ ਚੀਮਾ ਸਾਹਿਬ ਜੀ ਕਾਂਗਰਸ ਵੱਲੋਂ ਐਸੇ ਲੀਡਰ ਕੀ ਆਪੋਜੀਸ਼ਨ ਤੁਹਾਡਾ ਦਾਸ ਸੀ ਤੇ ਅਕਾਲੀ ਦਲ ਵੱਲੋਂ ਅਕਾਲੀ ਦਲ ਵੱਲੋਂ ਸਾਡੇ ਲੁਧਿਆਣੇ ਤੋਂ ਇਹ ਤਾਂ ਮਾਨ ਐਮਐਲਏ ਸਾਹਿਬ ਐਲੀ ਜੀ ਬੀਏਸੀ ਦੀ ਮੀਟਿੰਗ ਦੇ ਵਿੱਚ ਮੈਨੂੰ ਸਪੀਕਰ ਸਾਹਿਬ ਨੂੰ ਇੱਕੋ ਗੁਜ਼ਾਰਿਸ਼ ਕੀਤੀ ਕਿ ਸਪੀਕਰ ਸਾਹਿਬ ਜਦੋਂ ਤੁਹਾਡੀ ਪਾਰਟੀ ਨੂੰ ਪੰਜਾਬ ਚ ਰਾਸ਼ਟਰੀ ਦੇ ਵਿੱਚ 120 ਦਿਨ ਮਿਨੀਮਮ ਚਲਾ ਮੈਂ ਤੁਹਾਨੂੰ ਸਾਰੇ ਪੰਜਾਬ ਨੂੰ ਤੁਹਾਡੇ ਟੀਵੀ ਚੈਨਲਜ਼ ਦੇ ਜ਼ਰੀਏ ਇਹ ਜਾਣਕਾਰੀ ਦੇਣਾ ਚਾਹਾਂਗਾ ਕਿ ਪਿਛਲੇ 3 ਸਾਲਾਂ ਦੇ ਵਿੱਚ ਟੋਟਲ ਸੈਸ਼ਨ ਅਜੇ ਤੱਕ 39 ਬਣੇ ਜੇ ਅੱਜ ਦਾ ਸੈਸ਼ਨ ਇਹ ਤਿੰਨ ਸਿਟਿੰਗਸ ਵੀ ਲਾ ਲਓ ਤੇ 6 ਮਹੀਨੇ ਬਾਅਦ ਤੁਹਾਨੂੰ ਪਤਾ ਇਹ ਸੈਸ਼ਨ ਇਹ ਜਾ ਕੇ ਮਾਰਚੇ ਚੋਂ ਤੇ ਮਾਰਚ ਦੇ ਵਿੱਚ ਅਗਲੇ ਸਾਲ ਪੂਰੇ 3 ਸਾਲ ਗਵਰਨਮੈਂਟ ਦੇ ਭੁਗੜੇ ਹੋ ਜਾਣੇ ਸੋ ਜਿਹੜੇ ਰੂਲਸ ਐਂਡ ਪ੍ਰੋਸੀਜਰਸ ਨੇ ਸਾਡੇ ਵਿਧਾਨ ਸਭਾ ਦੇ ਉਹਦੇ ਵਿੱਚ ਬਕਾਇਦਾ ਤੌਰ ਤੇ ਇਹ ਰੂਲ ਹੈ 14ਏ ਦੇ ਅਧੀਨ ਕਿ ਮਿਨੀਮਮ ਇੱਕ ਸਾਲ ਚ 40 ਤੋਂ ਘੱਟ ਸਿਟਿੰਗਸ ਨਹੀਂ ਹੋਣੀਆਂ ਚਾਹੀਦੀਆਂ ਤਿੰਨਾਂ ਸਾਲਾਂ ਚ 120 ਬੰਦੀਆਂ ਨੇ ਇਹਨਾਂ ਦਾ ਕਹਿਣਾ ਸੀ ਅਸੀਂ ਇੱਕ ਸਾਲ ਦੇ ਵਿੱਚ 120 ਕਰਿਆ ਕਰਾਂ ਇਹਨਾਂ ਮਤਲਬਕ ਤੇ 360 ਚਾਹੀਦੀਆਂ ਸੀ ਮੈਂ ਦੱਸਣਾ ਚਾਹਾਂਗਾ ਕਿ ਅਜੇ ਤੱਕ ਅੱਜ ਦੇ ਸੈਸ਼ਨ ਨੂੰ ਪਾ ਕੇ ਅੱਜ ਦੀਆਂ ਜਿਹੜੀਆਂ ਅਗਲੇ 2 ਦਿਨ ਦੀ ਵੀ ਸਿਟਿੰਗਸ ਪਾ ਲਈਏ ਤਕਰੀਬਨ ਇਹ ਟੋਟਲ 39 ਦਿਨ ਦੀਆਂ ਬਣਦੀਆਂ ਸਭ ਤੋਂ ਪਹਿਲੇ ਮੈਂ ਸਮਝਣਾ ਪੰਜਾਬ ਨਾਲ ਬਹੁਤ ਵੱਡਾ ਤਰੋ ਤੇ ਦੁੱਖ ਹੈ ਸਪੀਕਰ ਸਾਹਿਬ ਦਾ ਕਹਿਣਾ ਸੀ ਸਾਡੇ ਕੋਲ ਬਿਜ਼ਨਸ ਹੈ ਨਹੀਂ ਮੈਂ ਕਿਹਾ ਤੁਹਾਡੇ ਕੋਲ ਬਿਜ਼ਨਸ ਹੈ ਨਹੀਂ ਪੰਜਾਬ ਦੇ ਨੌਜਵਾਨਾਂ ਕੋ ਕੰਮ ਹੈ ਨਹੀਂ ਉਹ ਪੰਜਾਬ ਛੱਡ ਕੇ ਬਾਹਰਲੇ ਮੁਲਕਾਂ 'ਚ ਜਾ ਰਹੇ ਨੇ ਤੁਸੀਂ ਫਿਰ ਅਸੈਂਬਲੀ ਛੱਡ ਕੇ ਘਰਾਂ ਨੂੰ ਚਲੇ ਜਾਓ ਜੇ ਬਿਜ਼ਨਸ ਹੀ ਤੁਹਾਡੇ ਕੋਲ ਹੈ ਨਹੀਂ ਤੇ ਫਿਰ ਅਸੈਂਬਲੀ ਦਾ ਸੀਜ਼ਨ ਅਸੈਂਬਲੀ ਦਾ ਸੈਸ਼ਨ ਜਿਹੜਾ ਇਹ ਤੇ ਫਿਰ ਕਿਹੜੇ ਕੰਮ ਨੂੰ ਆਪਾਂ ਕਰਵਾਉਣਾ ਉਹ ਤੇ ਕੰਸਟੀਟਿਊਸ਼ਨਲ ਜਿਹੜੀ ਹੁੰਦੀ ਕਿ 6 ਮਹੀਨਾ ਚ ਇੱਕ ਵਾਰ ਸੈਸ਼ਨ ਬੁਲਾਣਾ ਹੈ ਤੇ ਨਿਰਾ ਲੋਕਾਂ ਦੀਆਂ ਅੱਖਾਂ ਵਿੱਚ ਪੰਜਾਬ ਦੇ ਲੋਕਾਂ ਦੀਆਂ ਅੱਖਾਂ 'ਚ ਮਿੱਟੀ ਪਾਣ ਵਾਲੀ ਧੂੜ ਪਾਣ ਵਾਲੀ ਹੈ ਫਿਰ ਮੈਂ ਉਹਨਾਂ ਨੂੰ ਇਹ ਰਾਏ ਦਿੱਤੀ ਕਿ ਮਿਨਿਮਮ ਸੈਸ਼ਨ ਜਿਹੜਾ ਘੱਟ ਤੋਂ ਘੱਟ ਤੁਸੀਂ 10 ਦਿਨ ਹੋਰ ਵਧਾਓ ਮੇਰੀ ਇੱਕ ਉਹਨਾਂ ਨੂੰ ਸਿੱਧੇ ਤੌਰ ਐਜ਼ ਅ ਪੰਜਾਬੀ ਮੇਰਾ ਕਹਿਣਾ ਸੀ ਕਿ 117 ਮੈਂਬਰਸ ਨੇ ਹਾਊਸ ਦੇ ਵਿੱਚ ਜੇ ਅਸੀਂ ਹਰ ਐਮਐਲ ਨੂੰ 10 ਮਿੰਟ ਵੀ ਦੇ ਦਈਏ ਨਿਹਰੇ 10 ਤੇ ਉਹਦੇ ਮੁਤਾਬਕ 26 ਕਿਹਦੇ ਅਸੀਂ ਪੰਜਾਬ ਦੇ ਵਿੱਚ ਇੰਟਰਵਿਊ ਨਹੀਂ ਹੋਈ ਸਾਡੀ ਕਿਸੇ ਰੀਅਲ ਇੰਟਰਵਿਊ ਨਹੀਂ ਹੋਈ ਇਹ ਤਾਂ ਤੁਹਾਡੇ ਸੀਏ ਸੀਆਈਏ ਦੇ ਵਿੱਚ ਇੱਕ ਐਸਪੀ ਲੈਵਲ ਦੇ ਅਫਸਰ ਨੇ ਇੰਟਰਵਿਊ ਕਰਵਾਈ ਹੈ ਫੋਨਸ ਆਪਣੇ ਦਿੱਤੇ ਗਏ ਨੇ ਤੇ ਜਿੱਥੇ ਇਹੋ ਜੀ ਸਰਕਾਰ ਫਿਰ ਇਹੋ ਜੀ ਸਰਕਾਰ ਤੋਂ ਕੀ ਲੋਕ ਰਾਏ ਰੱਖ ਸਕਦੇ ਕੀ ਸਿੱਧੂ ਮੂਸੇਵਾਲੇ ਵਾਲੇ ਦਾ ਪਰਿਵਾਰ ਜਿਹੜਾ ਕੋ ਜਸਟਿਸ ਦੀ ਉਮੀਦ ਰੱਖ ਸਕੇਗਾ ਹਜ਼ਾਰਾਂ ਆਦਮੀਆਂ ਨੂੰ ਰੋਜ਼ ਫਰੋਤੀ ਦੀਆਂ ਚਿੱਠੀਆਂ ਆ ਰਹੀਆਂ ਨੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਅਨੇਕਾਂ ਇਨਸੀਡੈਂਟਸ ਸਾਰੇ ਪੰਜਾਬ 'ਚ ਹੋ ਰਹੇ ਨੇ ਤੁਸੀਂ ਕਹਿੰਦੇ ਓਥੇ ਸਾਡੇ ਕੋ ਬਿਜ਼ਨਸ ਹੀ ਕੋਈ ਨਹੀਂ ਕਿਸਾਨ ਆ ਕੇ ਬਾਰਡਰਾਂ ਤੇ ਬੈਠੇ ਤੁਸੀਂ ਉਹਨਾਂ ਨਾਲ ਗੱਲ ਕਰਕੇ ਰਾਜ਼ੀ ਨਹੀਂ employees ਆ ਕੇ ਸਾਡੇ ਸਰਕਾਰੀ ਮੁਲਾਜ਼ਮਾਂ ਦੀ ਤੇ ਇਥੋਂ ਤੱਕ ਸਿਚੁਏਸ਼ਨ ਹੋ ਗਈ ਇੱਕ ਸਬ ਕਮੇਟੀ ਮਿਨਿਸਟਰਜ਼ ਦੀ ਬਣਾਈ ਐ employees ਨੇ ਮਿਲਣ ਤੋਂ ਇਨਕਾਰ ਕਰ ਦਿੱਤਾ ਕਿ ਤੁਸੀਂ ਝੂਠ ਤੋਂ ਇਲਾਵਾ ਤੇ ਤੁਹਾਡੇ ਕੋਲ ਤੁਸੀਂ ਪੀ ਐਚ ਡੀ ਝੂਠ ਦੀ ਕੀਤੀ ਐ ਤੁਹਾਡਾ ਵਿਸ਼ਵਾਸ ਹੀ ਕੋਈ ਨਹੀਂ ਦਿਨਾਂ ਸਾਲਾਂ ਚ ਇੰਨੀ ਵਾਰ ਮੀਟਿੰਗਸ ਹੋ ਗਈਆਂ ਬੇਸਕਾ ਹੋਈਆਂ ਸਾਰੀ ਡੀ اے ਪੀ ਨਕਲੀ ਵਿਕ ਰਹੀ ਪਾਣੀ ਦਾ ਸਰ ਥੱਲੇ ਡਿੱਗ ਰਿਹਾ ਸੈਂਟਰ ਦੀਆਂ ਸਕੀਮਾਂ ਦੇ ਪੈਸੇ ਵਾਪਸ ਜਾ ਰਹੇ ਨੇ ਕਿਉਂਕਿ ਤੁਹਾਡੇ ਕੋਲ ਪੈਸੇ ਨਹੀਂ ਤੇ ਮੈਂ ਇੱਕ ਹੋਰ ਗੱਲ ਇੱਥੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਾਂਗਾ ਜਿਹੜਾ ਮਹੀਨਾ ਸਪਟੰਬਰ ਦਾ ਜੋ ਮੇਰੇ ਕੋਲ ਰਿਪੋਰਟਸ ਨੇ ਜਿੰਨਾ ਇਹ ਕਰਜ਼ਾ ਚੁੱਕ ਸਕਦੇ ਸੀ ਉਹ ਇਹਨਾਂ ਦੀ ਲਿਮਟ ਪੂਰੀ ਹੋ ਚੁੱਕੀ ਹੈ ਸਾਲ ਦੀ ਮੈਂ ਲਿਮਟ ਦੱਸ ਸਪਟੰਬਰ ਦੇ ਵਿੱਚ ਇਹਨਾਂ ਕੋ ਤਨਖਾਵਾ ਤੇ ਪੈਨਸ਼ਨਾਂ ਜੋਗੇ ਵੀ ਪੈਸੇ ਹੈ ਨਹੀਂ ਤਾਂ ਇਹ ਸੈਸ਼ਨ ਛੋਟਾ ਰੱਖਿਆ ਜਾ ਰਿਹਾ ਹੈ ਇਹਨਾਂ ਨੇ ਕੋਈ ਤੇ ਪੈਨਸ਼ਨਾਂ ਦੇਣਗੇ ਫਿਰ ਵੰਡ-ਵੰਡ ਕੇ ਤਨਖਾਵਾ ਜੇ ਸਤੰਬਰ ਦੇ ਮਹੀਨੇ ਵਿੱਚ ਕਿਸੇ ਨੂੰ 15 ਦਿਨਾਂ ਬਾਅਦ ਮਿਲੇ ਕਿਸੇ ਨੂੰ ਮਹੀਨੇ ਬਾਅਦ ਕੇ ਨੂੰ ਸਵਾ ਮਹੀਨੇ ਬਾਅਦ ਇਸ ਕਿਸਮ ਦੀ ਸਰਕਾਰ ਤੋਂ ਕੀ ਥੁੜਿਆ ਮੁੱਖ ਮੰਤਰੀ ਸਾਹਿਬ ਕੋ ਵਕਤੀਆਂ ਨਹੀਂ ਇੱਥੇ ਪੰਜ ਕੋਠੀਆਂ ਉਹਨਾਂ ਦੇ ਕੋਲ ਸੀ ਇੱਕ ਛੇਵੀ ਹਣ ਸਰ ਜੌਨ ਲਾਰੈਂਸ ਦੀ ਕੋਠੀ 1858 ਦੀ 11 ਕਿੱਲਿਆਂ ਚ ਜਿਲੰਦਰ ਲੈ ਲਈ ਦੱਸੋ ਅਜੇ ਥੜ ਗਿਆ ਕੰਮ ਸਾਰੇ ਪੰਜਾਬ ਚ ਕਿਸੇ ਪਿੰਡ ਚ ਕਿਸੇ ਸ਼ਹਿਰ ਚ ਇੱਕ ਇੱਟ ਨਹੀਂ ਲੱਗੀ ਇੱਕ ਇੱਟ ਸਾਰੇ ਸ਼ਹਿਰਾਂ ਵਿੱਚ ਇੰਨਾ ਕੂੜਾ ਇੰਨਾ ਗੰਧੇ ਕੋਈ ਬੈਕਵਰਕਿੰਗ ਨਹੀਂ ਤੁਸੀਂ ਵੇਖਿਆ ਹੁਣ ਇੱਕ ਜੇਲ ਸੁਪਰਡੈਂਟ ਖੁਦ ਜੇਲਾ ਦਾ ਅਸਤੀਫਾ ਦੇ ਕੇ ਚਲਾ ਗਿਆ ਇੱਕ ਡਿਪਟੀ ਡਾਇਰੈਕਟਰ ਹੈਲਥ ਅਸਤੀਫਾ ਦੇ ਕੇ ਚਲਾ ਗਿਆ ਹਾਲਾਤ ਇਸ ਕਿਸਮ ਦੇ ਨੇ ਮੈਂ ਸਮਝਣਾ ਜਿਹੜੇ ਬਕਾਇਦਾ ਤੌਰ ਜਿਸ ਤਰ੍ਹਾਂ ਬਨਾਨਾ ਰਿਪਬਲਿਕ ਹੁੰਦੀ ਜਾਂ ਕਈ ਦਾ ਜੰਗਲ ਰਾਜ ਜੰਗਲ ਦਾ ਰਾਜ ਕੋਈ ਇੱਥੇ ਮਨਿਸਟਰ ਜਵਾਬ ਦੇ ਨਹੀਂ ਕਿਸੇ ਦੀ ਕੋਈ ਸੁਣਵਾਈ ਨਹੀਂ ਮੈਂ ਤੇ ਸਪੀਕਰ ਸਾਹਿਬ ਨੂੰ ਰਾਏ ਦਿੱਤੀ ਸਪੀਕਰ ਸਾਹਿਬ ਜੇ ਦੇਣੀ ਬਦਾਲੋ ਅਸੈਂਬਲੀ ਦੇ ਤੁਹਾਡੀ ਵੀ ਸੁਣਵਾਈ ਚੱਲਦੀ ਰਹੇਗੀ ਕਿਉਂਕਿ ਸਾਨੂੰ ਪਤਾ ਲੱਗਾ ਤੁਹਾਨੂੰ ਹੀ ਕੋਈ ਨਹੀਂ ਪੁੱਛਦਾ ਜਿੰਨਾ ਕਿ ਦਿਨ ਇੱਥੇ ਅਸੈਂਬਲੀ ਦਾ ਸੈਸ਼ਨ ਚੱਲੇਗਾ ਘੱਟ ਤੋਂ ਘੱਟ ਕੋ 4 ਦਿਨ ਤੁਹਾਡੀ ਵੀ ਸੁਣਵਾਈ ਰਹੇਗੀ ਸੋ ਇਹ ਸਾਰੇ ਇਸ਼ੂਜ਼ ਜੇ ਦੇ ਲਾਅ ਐਂਡ ਆਰਡਰ ਦਾ ਬਰਗਾੜੀ ਬਹਿਬਲ ਕਲਾਂ ਦੇਖੋ ਬਰਗਾੜੀ ਬਹਿਬਲ ਕਲਾਂ ਤੇ ਇਹਨਾਂ ਨੇ ਇੱਕ ਸਿੱਖ ਸੂਬੇ ਦੇ ਵਿੱਚ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਵਦੀ ਕਰਨ ਵਾਲਿਆਂ ਨੂੰ ਅਜੇ ਤੱਕ ਢਾਈਆਂ ਸਾਲਾਂ ਦਾ ਚਲਾਨ ਪਿਆ ਮਨਜ਼ੂਰੀ ਨਹੀਂ ਦਿੱਤੀ ਭਗਵੰਤ ਮਾਨ ਨੇ ਉਹ ਸਾਧ ਨੂੰ ਸੱਚੇ ਸੌਦੇ ਵਾਲੇ ਸਾਧ ਨੂੰ ਅਜੇ ਤੱਕ ਮਨਜ਼ੂਰੀ ਨਹੀਂ ਦਿੱਤੀ ਸਾਰੇ ਕੇਸਸ ਪੰਜਾਬ ਚੋਂ ਟ੍ਰਾਂਸਫਰ ਹੋ ਗਏ ਚੰਡੀਗੜ੍ਹ ਚਲੇ ਗਏ ਕਿਤੇ ਵੀ ਇਸ ਗਵਰਨਮੈਂਟ ਨੇ ਉਹਨਾਂ ਕੇਸਸ ਨੂੰ ਚੈਲੰਜ ਨਹੀਂ ਕੀਤਾ ਬਕਾਇਦਾ ਤੌਰ 'ਤੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਹਦੀਨ ਇਹ ਕੇਸ ਢਿੱਲੇ ਪਾਏ ਜਾ ਰਹੇ ਨੇ ਬਹੁਤ ਸਾਰਿਆਂ ਨੂੰ ਉਹਨਾਂ ਦੇ ਅਗੇਂਸਟ ਕੋਰਟ ਕੋਰਟ ਪ੍ਰोसीਡਿੰਗਸ ਬੰਦ ਕਰ ਦਿੱਤੀਆਂ ਗਈਆਂ ਅਜੇ ਅਜੋਂ ਕਈ ਤੱਕ ਸੈਸ਼ਨ ਵਧਾਓ ਅਸੀਂ ਚਰਚਾ ਕਰਨੀ ਹੈ ਤੁਹਾਨੂੰ ਪਤਾ ਹੋਏਗਾ ਇਹਨਾਂ ਦੇ ਆਪਣੇ ਇੱਕ ਐਮਐਲਏ ਕੁਮਰ ਵਿਜੇ ਪ੍ਰਤਾਪ ਸਿੰਘ ਜਿਹੜੇ ਨੇ ਉਹ ਇਹਨਾਂ ਦੇ ਹੀ ਐਮਐਲਏ ਨੇ ਉਹ ਪਿਛਲੇ 2.5 ਸਾਲ ਦੇ ਮੈਂ ਵੀ ਉਹਨਾਂ ਦੀ ਮਦਦ ਕਰਦਾ ਰਿਹਾ 2.5 ਸਾਲ ਹੋ ਗਏ ਨੇ ਕਦੀ 5 ਮਿੰਟ ਦਾ ਟਾਈਮ ਬਰਗਾੜੀ ਬੈਬਲ ਕਲਾ ਤੇ ਟਾਈਮ ਨੇ ਦਿੱਤਾ ਕਿ ਅਸੀਂ ਇਹ ਬੇਅਦਬੀਆਂ ਦੇ ਖਿਲਾਫ ਕੋਈ ਚਰਚਾ ਕਰ ਸਕੀ ਹੈ ਹੈਲਥ ਦਾ ਕੀ ਹਾਲ ਹੈ ਸੈਂਟਰ ਦੀਆਂ ਸਾਰੀਆਂ ਸਕੀਮਾਂ ਰੋਕੀਆਂ ਮੈਂ ਪੁੱਛਣਾ ਚਾਹਨਾ ਚੀਫ ਮਿਨਿਸਟਰ ਸਾਹਿਬ ਕੋ ਨੈਸ਼ਨਲ ਹਾਈਵੇਜ਼ ਜਿਹਦੇ ਵਿੱਚ 56000 ਕਰੋੜ ਰੁਪਏ ਸੈਂਟਰ ਨੇ ਲੈਣਾ ਤੁਹਾਡੇ ਕੋ ਰੁਪਈਆ ਇੱਕ ਨਹੀਂ ਜਾਣਾ ਤੁਹਾਡੇ ਕੋ ਵੀ ਜ਼ਮੀਨਾਂ ਦੀ ਜਿਹੜੀ ਹੈ ਬਕਾਇਦਾ ਤਾਂ ਰਹੀ ਨਹੀਂ ਲੈਕਸਿਟੀ ਹੈ ਕਿ ਤੁਸੀਂ ਕਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਅਸੀਂ ਜ਼ਮੀਨਾਂ ਲੈ ਕੇ ਉਹਨਾਂ ਨੂੰ 4 ਗੁਣਾ ਧਾਮ ਵੀ ਮਿਲੇ ਨੇ 4 ਗੁਣਾ ਭਾਅ ਵੀ ਕਿਸਾਨਾਂ ਨੂੰ ਮਿਲਦਿਆ ਸੀ ਘਰ ਤੋਂ ਘੱਟ ਆਪਣੇ ਇਨਫਰਾਸਟ੍ਰਕਚਰ ਦੀ ਬੇਤਨੀ ਵਾਸ ਅਸੀਂ ਨੈਸ਼ਨਲ ਹਾਈਵੇਜ਼ ਸ਼ੁਰੂ ਕਰਵਾ ਸਕੀਏ ਪਾਕਿਸਤਾਨ ਦਾ ਬਾਰਡਰ ਅਜੇ ਤੱਕ ਨਹੀਂ ਖੁੱਲ੍ਹਾ ਕਦੀ ਪ੍ਰਾਈਮ ਮਿੰਿਸਟਰਾਂ ਨਾਲ ਮੀਟਿੰਗ ਨਹੀਂ ਕੀਤੀ ਰੂਰਲ ਡਿਵੈਲਪਮੈਂਟ ਫੰਡ ਦੇ ਪੈਸੇ ਫਸੇ ਨੇ ਸਾਡੇ ਹੈਲਥ ਦੇ ਪੈਸੇ ਫਸੇ ਨੇ ਸਾਡੀ ਐਜੂਕੇਸ਼ਨ ਦੇ ਪੈਸੇ ਉੱਥੇ ਫਸੇ ਨੇ ਕਦੀ ਆਪੋਜੀਸ਼ਨ ਨੂੰ ਨਾਲ ਨਹੀਂ ਲਿਆ ਮੇਰੀ ਸਾਰਾ ਬੀਜੇਪੀ ਦੀ ਸਰਕਾਰ ਦੇ ਇਸ਼ਾਰੇ ਤੇ ਭਗਵੰਤ ਮਾਨ ਕੰਮ ਕਰਦਾ ਸਰ ਇਨੀ ਕਮਿਨਿਸਟਰ ਜਿਹੜਾ ਇਸ ਟਾਈਮ ਹੀ ਇਸ ਐਕਟਿੰਗ ਔਨ ਡਾਇਰੈਕਸ਼ਨਸ ਔਫ ਦ ਮਿਨਿਸਟਰੀ ਔਫ ਹੋਮ ਅਫੇਅਰਸ ਕਿਸਾਨਾਂ ਨੂੰ ਜਸਟਿਸ ਕਿੱਥੋਂ ਮਿਲਨੇ ਸਰ ਇਨੀ ਕਮੀਆਂ ਨੇ ਚੰਡੀਗੜ੍ਹ ਤੁਸੀਂ ਫੇਰ ਕਿੱਥੇ ਹੋ ਕਿੱਥੇ ਜੀ ਚੰਡੀਗੜ੍ਹ ਸਾਨੂੰ ਕਿੱਥੇ ਇਕੱਠੇ ਵੇਖਿਆ ਮੈਂ ਤੈਨੂੰ ਕਦੀ ਸاسي ਕਾ ਨਹੀਂ ਢਾਈਆਂ ਸਾਡੇ ਗੱਲ ਕਰ ਰਹੇ ਕਾਂਗਰਸ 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 ਤੁਸੀਂ ਕਾਂਗਰਸ ਚੰਡੀਗੜ੍ਹ ਵਾਲਿਆਂ ਨੂੰ ਪੁੱਛੋ ਨਾ ਤੁਸੀਂ ਪੰਜਾਬ ਵਾਲਿਆਂ ਨਾਲ ਗੱਲ ਕਰ ਰਹੇ ਤੁਸੀਂ ਪੰਜਾਬ ਵਾਲਿਆਂ ਨਾਲ ਗੱਲ ਕਰ ਕਿਸਾਨਾਂ ਨੂੰ ਲੈ ਕੇ ਕੀ ਹੋਈ ਹੈ ਕਿਸਾਨਾਂ ਨੂੰ ਕੋ ਮਿਲਨੇ ਫਿਰ ਭੱਜ ਜਾਣਾ ਇਹ ਜਿਹੜੇ ਕਿਸਾਨਾਂ ਨੂੰ ਇੱਕ ਬਾਜਵਾ ਸਰਕਾਰ ਨੇ ਨਹਿਰ ਤੇ ਇਤਰਾਜ਼ ਕੀਤਾ ਹਰਿਆਣਾ ਨੇ ਖੜ ਜਾ ਸਰਕਾਰ ਕੱਢ ਰਹੀ ਦੇਖੋ ਹਿੰਦੀ ਚੀਜ਼ਾਂ ਸਮਝਾ ਰਹੇ ਨੇ ਵਾਲੇ ਕਰਨ ਸਮਝਣ ਦੇ ਇੱਕਾ ਨੂੰ ਲਾਲ ਲਾਣ ਵਾਸਤੇ ਇੱਕ ਝੂਠਦਾ ਇੱਕ ਅਜੰਡਾ ਛੱਡਿਆ ਉਹ ਵੀ ਮਹੀਨੇ ਦੋ ਮਹੀਨੇ ਤਿੰਨਾਂ ਤੁਹਾਨੂੰ ਨਜ਼ਰ ਆ ਜਾਏਗਾ ਸਾਨੂੰ ਇਹ ਨਹੀਂ ਬਣਨੀ ਜੀ ਸਾਰੇ ਜਿਹੜੇ ਇਰੀਗੇਸ਼ਨ ਦੇ ਟੌਪ ਅਫਸਰਜ਼ ਉਹਨਾਂ ਨੇ ਮੈਨੂੰ ਆਪ ਦੱਸਿਆ ਕਿ ਬਾਜਵਾ ਸਾ ਪੋਸੀਬਲੀ ਹੈ ਨਹੀਂ ਕਿਉਂਕਿ ਨਾ ਹੀ ਸੀਰੀਅਸ ਹੈ ਨਾ ਜਿਹੜੀਆਂ ਡਰਾਇੰਗਾਂ ਬਣੀਆਂ ਨੇ ਨਾ ਸਾਡੇ ਕੋਲ ਪੈਸਿਆਂ ਦਾ ਕੋਈ ਪ੍ਰਬੰਧ ਹੈ ਐਂਡ ਇਹ ਕੋਈ ਸੌਖਾ ਕੰਮ ਤੇ ਹੈ ਨਹੀਂ ਤੋ ਇਸ ਗੱਲ ਕਹਨ ਇਸ ਕੰਪਲੀਟ ਹੀ ਇਸ ਟੇਕਿੰਗ ਦੀ ਸਟੇਜ ਕਰਾ ਯਾਰ ਠੀਕ ਹੈ ਠੀਕ ਹੈ ਗਿੰਦੀ ਕਰੀਏ ਇੱਕ ਮੈਂ